ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab sekhon ਵਿੱਚ। ਆਪਾਂ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਆਪਾਂ ਬਹੁਤ ਹੀ ਆਸਾਨ ਤਰੀਕਾ ਤੁਹਾਨੂੰ ਦੱਸਿਆ ਸੀ ਘਰ ਦੇ ਵਿੱਚ ਮਲਾਈ ਤੋਂ ਮੱਖਣ ਬਣਾਉਣ ਦਾ। ਹੁਣ ਆਪਾਂ ਉਸ ਮੱਖਣ ਤੋਂ ਦੇਸੀ ਘਿਓ ਬਣਾਉਣ ਦਾ ਤੁਹਾਨੂੰ ਤਰੀਕਾ ਦੱਸਾਂਗੇ, ਜੋ ਕਿ ਬਹੁਤ ਹੀ ਆਸਾਨ ਹੈ। ਇਹ ਜਿਸ ਟ੍ਰਿਕ ਨਾਲ ਆਪਾਂ ਦੇਸੀ ਘਿਓ ਤਿਆਰ ਕਰਾਂਗੇ, ਉਸ ਦੇ ਨਾਲ ਇਹ ਦੇਸੀ ਘਿਓ ਬਿਲਕੁਲ ਵੀ ਉਬਾਲਾ ਖਾ ਕੇ ਬਾਹਰ ਨਹੀਂ ਆਵੇਗਾ ਤੇ ਬਹੁਤ ਹੀ ਵਧੀਆ ਦੇਸੀ ਘਿਓ ਬਣ ਕੇ ਤਿਆਰ ਹੋਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਵੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ, ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਹੁਣ ਆਪਾਂ ਦੇਸੀ ਘਿਓ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੱਖਣ ਨੂੰ ਇੱਕ ਪਤੀਲੇ ਦੇ ਵਿੱਚ ਪਾ ਲਵਾਂਗੇ, ਤੁਸੀਂ ਕੜਾਈ ਦੇ ਵਿੱਚ ਵੀ ਪਾ ਸਕਦੇ ਹੋ, ਤੇ ਆਪਾਂ ਗੈਸ ਔਨ ਕਰ ਲਵਾਂਗੇ। ਸਾਰਾ ਮੱਖਣ ਆਪਾਂ ਇਸ ਪਤੀਲੇ ਦੇ ਵਿੱਚ ਪਾ ਦੇਵਾਂਗੇ ਤੇ ਪਹਿਲਾਂ ਆਪਾਂ ਲੋ ਫਲੇਮ ਦੇ ਉੱਪਰ ਇਸ ਨੂੰ ਚੰਗੀ ਤਰ੍ਹਾਂ ਪਿਘਲਾ ਲਵਾਂਗੇ। ਇਹ ਦੇਖੋ, ਹੁਣ ਆਪਣਾ ਮੱਖਣ ਹੌਲੀ-ਹੌਲੀ ਪਿਘਲ ਰਿਹਾ ਹੈ। ਜਦੋਂ ਵੀ ਆਪਾਂ ਮੱਖਣ ਤੋਂ ਦੇਸੀ ਘਿਓ ਤਿਆਰ ਕਰਦੇ ਹਾਂ ਤਾਂ ਇਸ ਦੇ ਵਿੱਚ ਮੇਨ ਪ੍ਰੋਬਲਮ ਆਪਾਂ ਨੂੰ ਇਹ ਆਉਂਦੀ ਹੈ ਕਿ ਆਪਾਂ ਇਸ ਨੂੰ ਜਦੋਂ ਵੀ ਹਿਲਾਉਣਾ ਹਟ ਜਾਂਦੇ ਹਾਂ ਤੇ ਇਹ ਬੋਇਲ ਖਾ ਕੇ ਉੱਪਰ ਆ ਜਾਂਦਾ ਹੈ ਤੇ ਬਹੁਤ ਹੀ ਜ਼ਿਆਦਾ ਆਪਣਾ ਮੈਸ ਕ੍ਰੀਏਟ ਹੋ ਜਾਂਦਾ ਹੈ। ਇਸ ਲਈ ਇੱਕ ਮੇਨ ਟ੍ਰਿਕ ਇਹ ਹੈ ਕਿ ਜਦੋਂ ਵੀ ਆਪਾਂ ਦੇਸੀ ਘਿਓ ਤਿਆਰ ਕਰਨਾ ਹੈ, ਜਦੋਂ ਆਪਣਾ ਮੱਖਣ ਬਿਲਕੁਲ ਇਹ ਮੈਲਟ ਹੋ ਜਾਵੇ ਤੇ ਇੱਥੇ ਆਪਾਂ ਪਤੀਲੇ ਜਾਂ ਕੜਾਈ ਦੇ ਵਿੱਚ ਇੱਕ ਕੜਛੀ ਨੂੰ ਰੱਖ ਦੇਣਾ ਹੈ। ਜੇਕਰ ਆਪਾਂ ਇਸ ਦੇ ਵਿੱਚ ਇੱਕ ਕੜਛੀ ਰੱਖਾਂਗੇ ਜਾਂ ਕੋਈ ਤੁਸੀਂ ਇਸ ਦੇ ਵਿੱਚ ਕੱਪ ਰੱਖ ਦਿਓ ਜਾਂ ਗਲਾਸੀ ਰੱਖ ਦਵੋ ਤੇ ਇਹ ਬਿਲਕੁਲ ਵੀ ਬੋਇਲ ਖਾ ਕੇ ਬਾਹਰ ਨਹੀਂ ਨਿਕਲੇਗਾ ਤੇ ਬਹੁਤ ਹੀ ਵਧੀਆ ਇਹ ਬੋਇਲ ਹੋਈ ਜਾਵੇਗਾ। ਇਹ ਦੇਖੋ, ਹੁਣ ਆਪਾਂ ਇਸ ਦੇ ਵਿੱਚ ਇੱਕ ਕੜਛੀ ਰੱਖੀ ਸੀ ਤੇ ਆਪਣਾ ਬਿਲਕੁਲ ਵੀ ਮੱਖਣ ਨੇ ਬੋਇਲ ਨਹੀਂ ਖਾਦਾ ਤੇ ਇਹ ਬਿਲਕੁਲ ਵਧੀਆ ਢੰਗ ਦੇ ਨਾਲ ਬੋਇਲ ਹੋ ਰਿਹਾ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਆਪਾਂ ਕੜਛੀ ਨੂੰ ਬਾਹਰ ਕੱਢਿਆ ਹੈ ਤੇ ਇਹ ਉੱਪਰ ਨੂੰ ਆ ਰਿਹਾ ਹੈ। ਜੇਕਰ ਆਪਾਂ ਕੜਛੀ ਵਿੱਚ ਰੱਖਾਂਗੇ ਤੇ ਇਹ ਬਿਲਕੁਲ ਵੀ ਬਾਹਰ ਨਹੀਂ ਆਵੇਗਾ। ਇਹ ਦੇਖੋ, ਆਪਣਾ ਕਿੰਨਾ ਵਧੀਆ ਦੇਸੀ ਘਿਓ ਬਣ ਕੇ ਤਿਆਰ ਹੋ ਰਿਹਾ ਹੈ। ਮੇਨ ਗੱਲ ਤੁਸੀਂ ਇੱਥੇ ਇਹ ਧਿਆਨ ਰੱਖਣੀ ਹੈ ਕਿ ਜੇਕਰ ਆਪਣਾ ਮੱਖਣ ਬਹੁਤ ਜ਼ਿਆਦਾ ਵਧੀਆ ਨਿਕਲੇਗਾ ਕਿ ਉਸ ਦੇ ਵਿੱਚ ਬਿਲਕੁਲ ਵੀ ਲੱਸੀ ਜਾਂ ਪਾਣੀ ਜ਼ਿਆਦਾ ਨਹੀਂ ਹੋਵੇਗਾ, ਤਾਂ ਆਪਣਾ ਦੇਸੀ ਘਿਓ ਵੀ ਫਟਾਫਟ ਬਣ ਕੇ ਤਿਆਰ ਹੋ ਜਾਵੇਗਾ। ਇਸ ਦੇਸੀ ਘਿਓ ਨੂੰ ਬਣਾਉਣ ਲੱਗਿਆਂ ਸਭ ਬਸ ਮੈਨੂੰ ਪੰਜ ਤੋਂ ਸੱਤ ਮਿੰਟ ਹੀ ਲੱਗੇ ਹਨ ਤੇ ਦੇਖੋ ਫਟਾਫਟ ਬਣ ਕੇ ਆਪਣਾ ਦੇਸੀ ਘਿਓ ਰੈਡੀ ਹੋ ਚੁੱਕਾ ਹੈ। ਤੇ ਦੇਖੋ ਇਸ ਦਾ ਕਲਰ ਕਿੰਨਾ ਵਧੀਆ ਹੈ। ਇਸ ਦੇ ਵਿੱਚ ਜੋ ਵੀ ਥੋੜੀ ਬਾਰੀ ਲੱਸੀ ਹੁੰਦੀ ਹੈ ਉਸ ਨੂੰ ਆਪਾਂ ਥੋੜਾ ਜਿਹਾ ਬਰਾਊਨ ਕਰ ਲੈਣਾ ਹੈ ਤੇ ਇਸ ਦੀ ਨਿਸ਼ਾਨੀ ਇਹੀ ਹੈ, ਜਦੋਂ ਉਹ ਥੋੜੀ ਜਿਹੀ ਲੱਸੀ ਆਪਣੀ ਬਰਾਊਨ ਹੋ ਗਈ ਤੇ ਸਮਝੋ ਕਿ ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਰੈਡੀ ਹੈ। ਦੇਖੋ ਜੀ, ਕਿੰਨਾ ਵਧੀਆ ਕਲਰ ਆਇਆ ਹੈ।
ਤੇ ਬਾਜ਼ਾਰ ਦੇ ਦੇਸੀ ਘਿਓ ਨੂੰ ਵੀ ਇਹ ਆਪਣਾ ਘਿਓ ਪਾਸੇ ਕਰਦਾ ਹੈ। ਇਹ ਦੇਖੋ, ਹੁਣ ਆਪਣਾ ਘਿਓ ਬਣ ਕੇ ਬਿਲਕੁਲ ਰੈਡੀ ਹੈ। ਹੁਣ ਇੱਥੇ ਆਪਾਂ ਗੈਸ ਬੰਦ ਕਰ ਦਵਾਂਗੇ ਤੇ ਹੁਣ ਇਸ ਨੂੰ ਥੋੜਾ ਠੰਡਾ ਹੋਣ ਤੋਂ ਮਗਰੋਂ ਆਪਾਂ ਪੁਣ ਲਵਾਂਗੇ। ਹੁਣ ਆਪਣਾ ਦੇਸੀ ਘਿਓ ਬਿਲਕੁਲ ਠੰਡਾ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਇੱਕ ਅਲੱਗ ਬਰਤਨ ਦੇ ਵਿੱਚ ਪੁਣ ਲਵਾਂਗੇ ਪੌਣੀ ਦੇ ਨਾਲ। ਇਹ ਦੇਖੋ, ਕਿੰਨਾ ਵਧੀਆ ਆਪਣਾ ਦੇਸੀ ਘਿਓ ਦਾ ਕਲਰ ਆਇਆ ਹੈ। ਇਹ ਆਪਣੇ ਗਾਂ ਦੇ ਦੁੱਧ ਦਾ ਘਿਓ ਸੀ, ਇਸ ਲਈ ਥੋੜਾ ਇਹ ਪੀਲੇ ਕਲਰ ਦਾ ਹੈ। ਜੇਕਰ ਆਪਾਂ ਮੱਝ ਦੇ ਮਲਾਈ ਤੋਂ ਮੱਖਣ ਤਿਆਰ ਕਰਾਂਗੇ ਤੇ ਉਹ ਵਾਈਟ ਕਲਰ ਦਾ ਹੁੰਦਾ ਹੈ। ਹੁਣ ਇਸ ਨੂੰ ਆਪਾਂ ਇੱਕ ਜਾਰ ਦੇ ਵਿੱਚ ਪਾ ਲਵਾਂਗੇ ਤੇ ਦੇਖੋ, ਕਿੰਨਾ ਵਧੀਆ Pure desi ਘਿਓ ਬਣ ਕੇ ਆਪਣਾ ਪੰਜ ਮਿੰਟ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਤਿਆਰ ਹੋ ਗਿਆ ਹੈ। ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਜ਼ਰੂਰ ਮੈਨੂੰ ਦੱਸਿਓ ਕਿ ਤੁਹਾਨੂੰ ਇਹ ਟ੍ਰਿਕ ਕਿੱਦਾਂ ਦੀ ਲੱਗੀ। ਇਸ ਦੇ ਵਿੱਚ ਇੱਕ ਮੇਨ ਆਪਾਂ ਧਿਆਨ ਰੱਖਣਾ ਹੈ ਕਿ ਇਸ ਜਦੋਂ ਆਪਾਂ ਮੱਖਣ ਕੱਢਣਾ ਹੈ ਤੇ ਬਿਲਕੁਲ ਉਸ ਦੇ ਵਿੱਚ ਲੱਸੀ ਨਹੀਂ ਆਪਾਂ ਜ਼ਿਆਦਾ ਰਹਿਣ ਦੇਣੀ, ਫਿਰ ਆਪਣਾ ਘਿਓ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਦੂਸਰਾ, ਜਦੋਂ ਆਪਾਂ ਜਦੋਂ ਆਪਾਂ ਦੇਸੀ ਘਿਓ ਬਣਾਉਣਾ ਹੈ ਤਾਂ ਜਦੋਂ ਵੀ ਉਸ ਨੂੰ ਬੋਇਲ ਕਰਨਾ ਹੈ ਤੇ ਉਸ ਦੇ ਵਿੱਚ ਕੋਈ ਕੜਛੀ ਜਾਂ ਕੱਪ ਜ਼ਰੂਰ ਰੱਖਿਓ ਤਾਂ ਕਿ ਇਹ ਬੋਇਲ ਖਾ ਕੇ ਬਾਹਰ ਨੂੰ ਨਾ ਆਵੇ। ਆਪਣਾ ਬਹੁਤ ਹੀ ਵਧੀਆ ਦੇਸੀ ਘਿਓ ਬਣ ਕੇ ਤਿਆਰ ਹੈ ਤੇ ਬਿਲਕੁਲ ਪਿਓਰ ਤਿਆਰ ਕੀਤਾ ਹੈ ਤੁਹਾਡੇ ਸਾਹਮਣੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ। ਧੰਨਵਾਦ।